ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕੀ ਹਾਲ ਚਾਲ ਜੀ ਤੁਹਾਡਾ?
ਮੇਰੇ ਭੈਣ ਭਰਾ ਸਾਰੇ ਕਿੱਦਾਂ ਜੀ? ਉਮੀਦ ਕਰਦੇ ਆ ਮੇਰੇ ਸਾਰੇ ਭੈਣ ਭਰਾ ਠੀਕ ਠਾਕ ਹੋਣਗੇ। ਤੇ ਅੱਜ ਆਪਾਂ ਆਪਣੇ ਭੈਣ ਭਰਾਵਾਂ ਨਾਲ ਬਹੁਤ ਵੱਡੀ ਖੁਸ਼ੀ ਸ਼ੇਅਰ ਕਰਨ ਲੱਗੇ ਆ। ਤੇ ਮਾਲਕ ਦੀ ਕਿਰਪਾ ਦੇ ਨਾਲ ਸਾਨੂੰ ਬਹੁਤ ਹੀ ਵਧੀਆ ਗਿਫਟ ਮਿਲਿਆ ਵਾ ਮਾਲਕ ਕੋਲੋਂ, ਕਿਉਂਕਿ ਬੱਚਿਆਂ ਨੂੰ ਇਸ ਚੀਜ਼ ਦੀ ਬੜੀ ਖਵਾਹਿਸ਼ ਸੀਗੀ।
ਹਾਂਜੀ।
ਤੇ ਇਹ ਆ ਵੀ ਚਲੋ ਮਾਲਕ ਦੀ ਕਿਰਪਾ ਦੇ ਨਾਲ, ਉਹਦੀ ਮਿਹਰ ਨਾਲ ਸਭ ਕੁਝ ਮਿਲਣ ਡਿਆ ਵਾ। ਤੇ ਦੇਣ ਵਾਲਾ ਤੇ ਉਹੀ ਆ ਅਕਾਲ ਪੁਰਖ ਸੱਚੇ ਪਾਤਸ਼ਾਹ। ਤੇ ਅੱਜ ਉਹਦੇ ਕਿੱਦਾਂ ਦਾ ਲੱਗਣ ਡਿਆ, ਕਿੱਦਾਂ ਫੀਲ ਹੋਣ ਡਿਆ?
ਫੀਲ ਤੇ ਉੱਡੂ ਉੱਡੂ ਕਰਨ ਡਿਆ ਤੇ।
ਉਹ ਸਾਇਰਸ ਤੇ ਉਹਦੇ ਪਾਪਾ ਮਨਜਿੰਦਰ ਜੀ ਲੈਣ ਗਏ ਆ। ਤੇ ਮੈਂ ਤੇ ਉਹਦੇ ਦੋਵੇਂ ਘਰ ਵਾ ਤੇ ਉਹਦੇ ਕੋਲ ਹੁਣ ਨਾ ਵੇਟ ਨਹੀਂ ਹੋਣ ਡਈ।
ਮੇਰੇ ਕੋ ਵੇਟ ਨਹੀਂ ਹੋਣ ਡਈ, ਤੁਹਾਨੂੰ ਪਤਾ ਐਕਸਾਈਟਮੈਂਟ ਹੁੰਦੀ ਆ ਬੰਦੇ ਨੂੰ।
ਹਾਂ, ਤੇ ਇਹਦੇ ਕੋਲ ਵੇਟ ਨਹੀਂ ਹੋਣ ਡਈ, ਇਹ ਹੋਣ ਡਿਆ ਵਾ ਵੀ ਛੇਤੀ ਛੇਤੀ ਪਾਪਾ ਹੁਣੀ ਘਰ ਆ ਜਾਣ ਤੇ ਅਸੀਂ ਫਿਰ ਆਪਣਾ ਬੁਲਟ ਵੇਖੀਏ।
ਨਹੀਂ, ਚਾਅ ਹੁੰਦਾ ਬੰਦੇ ਨੂੰ।
ਸਹੀ ਗੱਲ ਆ।
ਬੜੇ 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 ਚਿਰਾਂ ਬਾਅਦ ਖਵਾਹਿਸ਼ ਪੂਰੀ ਹੋਈ ਆ।
ਇਹਨੂੰ ਸਭ ਤੋਂ ਵੱਧ ਚਾਅ ਇਹਨੂੰ ਹੀ ਆ, ਕਿਉਂਕਿ ਇਹਦੀ ਪਤਾ ਨਹੀਂ ਕੀ ਗੱਲ, ਇਹਨੂੰ ਸਪਲੈਂਡਰ ਮੋਟਰਸਾਈਕਲ ਵੀ ਲੈ ਕੇ ਦਿੱਤਾ, ਪਰ ਨਹੀਂ, ਕਹਿੰਦਾ ਸੀਗਾ ਵੀ ਮੈਨੂੰ ਮੰਮਾ ਜਿਹੜਾ ਬੁਲਟ ਵਾ ਮੈਨੂੰ ਬਹੁਤ ਵਧੀਆ ਲੱਗਦਾ ਵਾ।
ਸਭ ਤੋਂ ਵੱਡੀ ਗੱਲ, ਸ਼ੁਕਰਾਨਾ ਰੱਬ ਦਾ ਕਰਨਾ ਚਾਹੀਦਾ ਜਿਹਨੇ ਆਹ ਦਿਨ ਲਿਆਂਦੇ।
ਜਿਹਨੇ ਦਿਨ ਲਿਆਂਦੇ, ਜਿਹਨੇ ਮਾਲਕ ਨੇ ਦੇਣਾ ਵਾ, ਉਹਨੇ ਦੇਣਾ ਵਾ ਸੱਚੇ ਪਾਤਸ਼ਾਹ ਨੇ।
ਹਾਂ।
ਤੇ ਉਹਦੀ ਕਿਰਪਾ ਤੋਂ ਬਿਨਾਂ ਕੁਛ ਵੀ ਨਹੀਂ ਆ।
ਹਾਂ।
ਠੀਕ ਆ ਨਾ? ਤੇ ਮਾਲਕ ਦੀ ਕਿਰਪਾ ਦੇ ਨਾਲ ਹੀ ਸਭ ਕੁਛ। ਤੇ ਵੇਖੋ ਸਾਰੇ ਜਾਣੇ ਵੀ ਉਹਦੇ ਦੇ ਖੁਸ਼ੀ ਦੇ ਨਾਲ ਅੱਖਾਂ 'ਚੋਂ ਪਾਣੀ ਆ ਗਿਆ ਵਾ। ਤੇ ਕਹਿੰਦੇ ਹੁੰਦੇ ਨਾ, ਜਿਹੜੀ ਚੀਜ਼ ਨੂੰ ਬੰਦੇ ਦਾ ਮਤਲਬ ਰੂਹ ਹੋਵੇ, ਅੰਦਰੋਂ ਰੂਹ ਵੀ ਮੈਨੂੰ ਇਹ ਚੀਜ਼ ਮਿਲੇ, ਤੇ ਉਹ ਚੀਜ਼ ਮਿਲ ਜੇ ਅਚਾਨਕ, ਤੇ ਉਹ ਫਿਰ ਜਿਹੜੀ ਖੁਸ਼ੀ ਹੁੰਦੀ ਉਹ ਤੇ ਉਹੀ ਬੰਦਾ ਜਾਣ ਸਕਦਾ।
ਇਹ ਵੀ ਅਚਾਨਕ ਹੀ ਪਲਾਨ ਬਣਿਆ ਵਾ।
ਅਚਾਨਕ ਹੀ ਪਲਾਨ ਬਣਿਆ, ਜਿੱਦਾਂ ਅਚਾਨਕ ਹੀ ਮਾਲਕ ਸਭ ਕੁਛ ਆਪ ਹੀ ਮਤਲਬ ਫੜਾਉਣ ਡਿਆ ਵਾ ਵੀ ਤੁਸੀਂ ਬੱਚਿਆਂ ਦੀ ਕੋਈ ਅਧੂਰੀ ਖਾਹਿਸ਼ ਨਾ ਰਹਿ ਜੇ ਬਸ।
ਇੱਕ ਉਹ ਵੀ ਟਾਈਮ ਹੀ ਅਸੀਂ ਕਦੀ ਸੋਚਿਆ ਵੀ ਨਹੀਂ ਕਿ ਕਦੀ ਬੁਲਟ ਵੀ ਕਦੀ ਆਊ ਘਰੇ, ਗੱਡੀ ਵੀ ਆਊ ਵੱਡੀ। ਅਸੀਂ ਤਾਂ ਕਦੀ ਸੋਚਿਆ ਹੀ ਨਹੀਂ ਸੀ ਆਹ ਗੱਲਾਂ, ਪਰ ਮਾਲਕ ਚਲੋ ਕਰਾਉਣ ਵਾਲਾ।
ਅੱਜ ਤੇ ਵਾਹਿਗੁਰੂ ਦੀ ਇੰਨੀ ਕਿਰਪਾ ਵਾ ਸੱਚੇ ਪਾਤਸ਼ਾਹ ਦੀ ਕਿ ਮਾਲਕ ਨੇ ਹਰ ਇੱਕ ਰੀਝ ਪੂਰੀ ਕਰਤੀ ਆ। ਤੇ ਅਸੀਂ ਤੇ ਬਸ ਹੁਣ ਦਿਨ ਰਾਤ ਉਹਦਾ
ਪਾਪਾ ਹੁਣੀ ਆਉਣ ਡਏ ਆ ਤੇ ਆਉਂਦੇ ਫਿਰ ਤੁਹਾਨੂੰ ਵਿਖਾਉਂਦੇ ਆ ਸਰਪ੍ਰਾਈਜ਼।
ਦਾ ਇੰਤਜ਼ਾਰ ਸੀਗਾ, ਉਹ ਹੁਣ ਖੁਸ਼ੀ ਆ ਗਈ ਹੈ।
ਠੀਕ ਆ। ਲੈ ਬਈ, ਝੋਟਾ ਲੈ ਆਂਦਾ ਈ। ਲੈ ਵੀ ਜੀਵਨ। ਹੈਂ? ਉੱਧਰ ਦੇਖ ਲੈ, ਮਝਾ ਰਹੇ ਜੀ।
ਪਰ ਇੱਕ ਗੱਲ ਈ ਉਹ, ਠੰਡ ਬੜੀ ਲੱਗੀ ਰਾਹ 'ਚ, ਹਨਾ? ਠੀਕ ਆ। ਠੀਕ ਆ। ਜਾ ਕੇ ਠੀਕ ਆ।
ਸਭ ਤੋਂ ਵੱਧ ਖੁਸ਼ੀ ਜਿਹੜੀ ਆ ਸਾਡੇ ਉਦੇ ਵੀਰ ਨੂੰ ਆ।
ਸਹੀ ਗੱਲ, ਇਹਦੇ ਕਰਕੇ ਲਿਆਂਦਾ ਆਪਾਂ।
ਇਹਦੇ ਕਰਕੇ ਬੁਲਟ ਆਇਆ ਅੱਜ।
ਬਿਲਕੁਲ, ਬਿਲਕੁਲ ਸਹੀ ਗੱਲ ਆ।
ਇਹਨੂੰ ਮਤਲਬ ਬੜੇ ਚਿਰ ਦੀ ਖਵਾਹਿਸ਼ ਸੀ ਕਿ ਬੁਲਟ ਹੋਵੇ, ਹਨਾ। ਤੇ ਚਲੋ ਵਾਹਿਗੁਰੂ ਨੇ ਅੱਜ ਇਹਦੀ ਸੁਣ ਲਈ ਆ ਤੇ ਇਹਦੀ ਖਵਾਹਿਸ਼ ਪੂਰੀ ਹੋ ਗਈ ਆ।
ਹੋਰ।
ਤੇ ਪਰਮਾਤਮਾ ਸੱਚੇ ਪਾਤਸ਼ਾਹ ਹਰ ਇੱਕ ਦੀ ਖਵਾਹਿਸ਼ ਪੂਰੀ ਕਰੇ।
ਹਾਂਜੀ, ਹਾਂਜੀ।
ਤੇ ਚਲੋ ਬੱਚਿਆਂ ਦੀਆਂ ਰੀਝਾਂ ਜਦੋਂ ਪੂਰੀਆਂ ਹੁੰਦੀਆਂ ਵਾ, ਬੱਚੇ ਖੁਸ਼ ਹੁੰਦੇ ਆ, ਤੇ ਮਾਂ ਪਿਓ ਨੂੰ ਜਿਹੜੀ ਆ ਵੱਧ ਖੁਸ਼ੀ ਹੁੰਦੀ ਆ। ਕਿਉਂ ਮਨਜਿੰਦਰ?
ਬਿਲਕੁਲ ਜੀ, ਬਿਲਕੁਲ ਸੱਚੀ ਗੱਲ ਆ। ਹਾਂ। ਖੁਸ਼ੀ ਮੈਨੂੰ ਵੀ ਬੜੀ ਆ। ਤੇ ਚਲੋ ਬਾਬੇ ਨਾਨਕ ਨੇ ਦਿੱਤਾ ਵਾ, ਠੀਕ ਨੀ?
ਸਹੀ ਗੱਲ ਆ।
ਹਾਂ, ਸਭ ਕੁਝ ਪਰਮਾਤਮਾ ਦਾ।
ਸਹੀ ਗੱਲ ਆ।
ਕਿਉਂ ਉਦੇ, ਠੀਕ ਆ?
ਮੈਂ ਕਹਿੰਦਾ
ਧੰਨਵਾਦ, ਧੰਨਵਾਦ ਕਰ।
ਤੇ ਰੱਬ ਦਾ ਹੀ ਕਰਦਾ।
ਠੀਕ ਹੈ ਜੀ। ਪਰਮਾਤਮਾ ਨੇ ਦਿੱਤਾ ਹੈ, ਚਲੋ ਸ਼ੁਕਰ ਆ।
ਅੱਜ ਉਦੇ ਦੇ ਮੂੰਹ ਤੇ ਰੌਣਕ ਵੇਖੋ।
ਨਹੀਂ, ਨਹੀਂ, ਬੜੀ ਹੈ।
ਟਾਇਰ ਦੋਵੇਂ ਨਵੇਂ ਆ।
ਹਾਂ। ਖੁਸ਼ ਵਾ।
ਇਹ ਆ ਵੀ ਚਲੋ ਬੱਚਿਆਂ ਵਾਸਤੇ ਸਭ ਕੁਝ ਕਰੀਦਾ। ਤੇ ਰੀਝ ਬੜੀ ਸੀ ਮੇਰੇ ਪੁੱਤ ਨੂੰ।
ਹੋਰ।
ਤੇ ਬਾਕੀ ਚਲੋ ਦੋ ਅੱਗੇ ਹੈਗੇ ਸੀ, ਇੱਕ TVS ਵਾ, ਸਪਲੈਂਡਰ ਉਦੋਂ ਲਿਆਂਦਾ ਸੀ, ਸਾਲ ਕੁ ਹੋ ਗਿਆ ਪਹਿਲੋਂ। ਤੇ ਅੱਜ ਮਾਲਕ ਨੇ ਵੀ ਦੇ ਦਿੱਤਾ।
ਸਹੀ ਗੱਲ ਆ।
ਬੜਾ ਵਧੀਆ ਟਾਈਮ ਲੰਘਦਾ ਜਾਊਗਾ।
ਹੋਰ।
ਚਲੋ ਇਹ ਆ ਵੀ ਮਹਾਰਾਜ ਸੁੱਖ ਹੰਢਾਉਣਾ ਕਰੇ।
ਹਾਂ।
ਇਹਦੀ ਪਹਿਲਾਂ ਕੱਢਣੀ ਹੁੰਦੀ ਆ। ਇਹ ਕੱਢਣੀ ਸੀ, ਮਾਰੀ ਤੋਂ ਕੱਢਣੀ, ਪਹਿਲਾਂ ਫੂਕ, ਹਾਂ, ਹੁਣ ਛੱਡ ਦੇ, ਹੁਣ ਛੱਡ ਦੇ, ਛੱਡ ਦੇ ਹੁਣ।
ਮਾਰ ਕੇ, ਮਾਰ ਕੇ।
ਇਹਨੂੰ?
ਹਾਂ।
ਹਾਂ, ਉਹਨੂੰ ਛੱਡ ਦੇ ਹੁਣ।
ਛੱਡ ਤਾ, ਬਸ ਛੱਡ, ਮਾਰ ਕੇ।
ਨਹੀਂ, ਅਜੇ ਉਹ ਐ ਵਿੱਚ ਤੇ ਆ ਲੈਣ।
ਪਹਿਲਾਂ ਤਾਂਹ ਨੂੰ ਫੜਾ, ਤਾਂਹ ਨੂੰ। ਬ੍ਰੇਕ ਤੇ ਪੈਰ ਰੱਖ, ਇੱਧਰ ਹੀ ਬ੍ਰੇਕ।
ਲਓ ਜੀ, ਹੁਣ ਮਨਜਿੰਦਰ ਹੁਣੀ ਲੱਗੇ ਜੇ ਹੁਣ ਚਲਾ ਕੇ।
ਮੇਰੀ ਗੱਲ ਤੇ ਇਸ ਤਰ੍ਹਾਂ ਗੱਲ ਨਹੀਂ ਬਣਨੀ, ਤੂੰ ਵੀ ਮਗਰ ਬਹਿ।
ਮੈਂ ਨਹੀਂ ਬਹਿਣਾ।
ਨਹੀਂ, ਨਹੀਂ, ਡਰ ਕਾਹਦਾ ਵਾ?
ਨਹੀਂ ਪਾਪਾ, ਇੱਕ ਨਾ ਤੁਸੀਂ ਇਕੱਲੇ ਰਾਈਡ ਲੈ ਕੇ ਆਓ। ਇਹ ਹੈਗਾ ਜੀ, ਇਹ ਹੈਗਾ ਪੁੱਠੀ ਕਿੱਲੀ ਵਾਲਾ ਜੇ।
ਹੁਣ ਤੱਕ ਚਲਾਇਆ ਸਿੱਧੇ ਗੇਅਰਾਂ ਵਾਲਾ।
ਸਿੱਧੇ ਗੇਅਰਾਂ ਵਾਲਾ। ਇਹਦੀ ਪੁੱਠੀ ਕਿੱਲੀ ਵਾਲਾ ਤੇ ਇਹਦਾ ਹਿਸਾਬ ਕਿਤਾਬ ਹੋਰ ਵਾ।
ਭੁਲੇਖਾ ਮੈਨੂੰ ਪੈ
ਹਾਂ।
ਗੱਲ, ਤੁਸੀਂ ਦੱਸ ਦੇ ਕਿੱਲੀ ਦੂਜੀ ਪਾਸੇ ਕਰਾ ਲਿਆਉਂਦੇ।
ਤੇ ਜਾਓ ਹਾਂ ਤੁਸੀਂ, ਕਰੋ ਸਟਾਰਟ। ਹੈਂ? ਕਰੋ ਸਟਾਰਟ, ਉਤਰੋ, ਬਹੋ। ਇਹਦਾ ਪਹਿਲਾ ਗੇਅਰ ਆਪਾਂ ਥੱਲੇ ਉਤਾਂਹ ਨੂੰ ਪੈਣਾ, ਬਾਕੀ ਸਾਰੇ ਠਾਹ ਨੂੰ।
ਤੂੰ ਚਿੰਤਾ ਨਾ ਕਰ ਤੂੰ।
ਇਹ ਵੇਖੋ ਜੀ, ਇਹ ਹਾਰਡ ਕੁਆਲਿਟੀ ਦੀ ਚੀਜ਼ਾਂ ਨਹੀਂ ਹੈਗੀਆਂ, ਇਹ ਹਾਰਡ ਕੁਆਲਿਟੀ ਤੋਂ 50 ਸਾਲ ਪਹਿਲਾਂ ਵੀ ਬੁਲਟ ਹੈਗਾ ਸੀ ਇਹਦੇ ਨਾਲ ਦਾ। ਸਹੀ ਗੱਲ ਆ ਜੀ। ਉਦੋਂ ਚਲੋ ਟਾਈਮ ਹੀ PB PB 54 number ਸੀ ਉਹਦਾ।
54। ਕੱਲਾ ਹੀ।
ਲਾਲ ਰੰਗ ਦਾ ਸੀ ਨਾ ਆਪਾਂ?
ਨਹੀਂ, ਕਾਲੇ ਰੰਗ।
ਕਾਲੇ ਰੰਗ ਦਾ, ਕਾਲੇ ਰੰਗ ਦਾ।
ਇਹਨਾਂ ਦੇ ਦਾਦਾ ਜੀ ਸੀ ਨਾ
ਫੌਜ ਚ। ਗਾਂਹ ਕਰੋ ਉਹਨੂੰ, ਗਾਂਹ। ਹਾਂ, ਇੱਕ ਵਾਰੀ ਫੂਕ ਕੱਢੋ।
ਦਿੱਤਾ ਸੀਗਾ ਇਹਨਾਂ ਨੇ।
ਹਾਂ, ਤੇ ਇੱਕ ਵਾਰੀ ਹੁਣ ਛੱਡ ਦੋ ਇਹਨੂੰ, ਛੱਡ ਦੋ ਹੁਣ। ਪਾਪਾ, ਰੇਸ ਨਾ ਦੋ, ਰੇਸ ਨਾ ਦੋ, ਰੇਸ ਕਿਉਂ ਦੇਣ ਡੇ? ਉਹ ਗੋਪੀ, ਬੂਹਾ ਖੋਲ੍ਹੀਂ। ਤਾਂਹ ਨੂੰ, ਤਾਂਹ ਨੂੰ। ਪਾਪਾ, ਬ੍ਰੇਕ ਪਰਲੇ ਪਾਸੇ ਜੇ।
ਲੈ ਵੀ ਬਹੁਤ ਮਜ਼ਾ ਆਇਆ ਚਲਾਉਣ ਦਾ। ਹਾਂ, ਕਿਆ ਬਾਤ ਆ।
ਬੁਲਟ ਦੇ ਉੱਤੇ ਫਸਟ ਰਾਈਡ ਤੁਹਾਡੀ ਹੈ।
ਹੋਰ।
ਇਹ ਨਾ ਪਾਪਾ ਦੇ ਵੱਲ ਚ ਨਹੀਂ ਆਉਂਦਾ।
ਨਹੀਂ, ਥੋੜਾ ਉਹ ਨਹੀਂ, ਨਹੀਂ, ਦੱਸਾਂ ਗੱਲ ਕੀ ਆ, ਉਹ ਸਪਲੈਂਡਰ ਤੇ ਦੂਜੇ ਦਾ ਗਿੱਝਾ ਵਾ ਨਾ, ਉਹ ਬ੍ਰੇਕ ਨੂੰ ਫੇਰ ਉਹ ਬ੍ਰੇਕ ਉਹਨੂੰ ਗੇਅਰ ਵਾਲੇ ਨੂੰ ਬ੍ਰੇਕ ਸਮਝੀ ਬੈਠਾ, ਫੇਰ ਉਹਨੂੰ ਨੱਪੀ
ਇਹਦੀ ਜਗ੍ਹਾ ਬ੍ਰੇਕ।
ਪਰ ਏਦਾਂ ਗੱਲ ਤਾਂ ਨਹੀਂ ਬਣਨੀ, ਹੁਣ ਅਸੀਂ ਦੋਵਾਂ ਜੀਆਂ ਵੀਡੀਓ ਬਣਾਉਣ ਜਾਇਆ ਕਰਨਾ ਇੱਥੇ।
ਨਹੀਂ, ਨਹੀਂ, ਕੋਈ ਗੱਲ ਨਹੀਂ।
ਠੀਕ ਆ ਨਾ?
ਉਹ ਤੁਹਾਡੇ ਰੰਗ ਹੋਣਾ ਵਾ।
ਆਹੋ।
ਕੋਈ ਗੱਲ ਨਹੀਂ, ਮੁੜ ਕੇ ਸੈੱਟ ਹੋ ਜਾਣਾ ਆਪੇ।
ਇਹ ਆ ਵੀ ਕਰੋ ਪ੍ਰੈਕਟਿਸ, ਫਿਰ ਚੱਲਿਆ ਕਰਾਂਗੇ ਇੱਥੇ ਵੀਡੀਓ ਬਣਾਉਣ।
ਨਹੀਂ, ਉਹ ਘੋੜਾ ਬੜਾ ਹੋਰ।
ਗੱਡੀ ਦੇਤੀ ਬਾਬੇ ਨੇ ਫਿਰ, ਹੈਂ। ਕਿਉਂ ਉਹਦੇ ਵੀਰ?
ਉਹਦੇ ਪੂਰਾ
ਇਹ ਹੁਣ ਜਾਇਆ ਕਰੂ ਸਕੂਲ ਵੀ।
ਚੱਲ ਕੋਈ ਨੀ, ਚੱਲਿਆ ਕਰੀਂ। ਚੱਲ ਉੱਥੇ ਵੀ ਲਾ ਹੀ ਛੱਡਿਆ ਕਰਨਾ ਵਾ। ਆਉਣ ਲੱਗਿਆ ਫੇਰ
ਸਕੂਲ ਕਿਹੜਾ ਦੂਰ ਆ? ਤਿੱਬੜ ਤੇ ਹੈ ਵਾ ਅਕਾਲ ਅਕੈਡਮੀ, ਝੱਟ ਪਹੁੰਚ ਜਾ ਕਰਨਾ 2 ਮਿੰਟਾਂ ਦੇ ਵਿੱਚ ਤੂੰ, ਹਨਾ? ਤੇ ਸਕੂਲ ਦੇ ਅੰਦਰ ਲੱਗ ਜਾ ਕਰਨਾ।
ਦੱਸਾਂ ਕੀ ਗੱਲ ਵਾ? ਨਾਲੇ ਜੀਵਨ ਜਦੋਂ ਜਿਹੜੀ ਚੀਜ਼ ਜਦੋਂ ਕਰਮਾਂ ਚ ਆ ਨਾ, ਉਦੋਂ ਹੀ ਮਿਲਣੀ ਹੈ, ਹਨਾ?
ਪਰ ਇੱਕ ਗੱਲ ਆ ਵੀ ਬੰਦੇ ਦੇ ਦਿਲ ਵਿੱਚ ਨਾ ਖੁਆਇਸ਼ ਹੋਣੀ ਚਾਹੀਦੀ।
ਹਾਂ, ਇਹ ਤਾਂ ਗੱਲ ਹੈ।
ਹਨਾ? ਤੇ ਮਾਲਕ ਸਾਰਾ ਕੁਝ ਦਿੰਦਾ ਵਾ।
ਬਿਲਕੁਲ, ਬਿਲਕੁਲ।
ਉਹਦੀ ਕਿਰਪਾ ਨਾਲ ਸਭ ਕੁਝ ਮਿਲਦਾ ਵਾ।
ਕਿਉਂ ਗੋਪੀ?
ਬਸ ਮੰਗਣਾ ਵਾ ਤੇ ਗੁਰੂ ਤੋਂ ਮੰਗੋ। ਹਾਂ। ਬਸ ਵਾਹਿਗੁਰੂ ਤੋਂ ਮੰਗੋ, ਜਿਹਨੇ ਦੇ ਕੇ ਤੇ ਮੁੜ ਕੇ ਪਛਤਾਉਣਾ ਨਹੀਂ।
ਬਿਲਕੁਲ।
ਤੇ ਜਿਹੜੇ ਹੈਗੀ ਆ, ਜਿੱਦਾਂ ਆਪਾਂ ਕਿਸੇ ਕੋਲ ਚੀਜ਼ ਲੈਂਦੇ ਆ, ਹਨਾ, ਉਹ ਤੇ ਇੱਕ ਹਿਸਾਬ ਦਾ ਸਮਝੋ ਵੀ ਮਿਹਣਾ ਜਿਹਾ ਹੋ ਜਾਂਦਾ ਵਾ ਵੀ ਆਹ ਚੀਜ਼ ਏਦਾਂ, ਆਹ ਚੀਜ਼ ਏਦਾਂ।
ਹਾਂਜੀ, ਹਾਂਜੀ।
ਤੇ ਚਲੋ ਵਾਹਿਗੁਰੂ ਦੀ ਕਿਰਪਾ ਦੇ ਨਾਲ ਅੱਜ ਸਾਨੂੰ ਇਹ ਵੀ ਮਿਲ ਗਿਆ ਵਾ, ਹਨਾ। ਤੇ ਬੱਚਿਆਂ ਦੀ ਖੁਸ਼ੀ ਤੋਂ ਵੱਧ ਹੋਰ ਕੀ ਹੈ, ਤੇ ਬੱਚੇ ਬਹੁਤ ਖੁਸ਼ ਨੇ।
ਇਹ ਤੇ ਗੱਲ ਹੈ। ਨਹੀਂ, ਤਿੰਨ ਜਣੇ ਬਹਿ ਕੇ ਆਏ ਆ, ਬੜਾ ਵਧੀਆ ਚੱਲਿਆ ਹੁੰਦਾ।
ਆਹੋ, 50 ਕਿਲੋਮੀਟਰ ਚਲਾ ਕੇ ਲਿਆਂਦਾ ਮੈਂ ਇੱਥੇ।
ਨਹੀਂ ਤਾਂ ਚਲਾ ਗਿਆ।
ਹਾਂ, ਅਰਮਾਨ ਨਾਲ ਆਇਆ, ਬੜਾ ਵਧੀਆ।
ਵਧੀਆ, ਬਹੁਤ ਵਧੀਆ।
ਤੇ ਸਾਰੇ ਭੈਣ ਭਰਾ ਦੱਸਿਓ ਕਮੈਂਟ ਕਰਕੇ ਕਿੱਦਾਂ ਦਾ ਲੱਗਾ ਤੁਹਾਨੂੰ ਬੁਲਟ। ਤੇ ਸਾਰੇ ਜਾਣੇ ਨਾ ਮਤਲਬ ਦੁਆਵਾਂ ਵੀ ਕਰਿਓ ਕਿ ਚਲੋ ਬੱਚਿਆਂ ਨੇ ਲਿਆ ਵਾ ਤੇ ਸੁੱਖ
ਅਸੀਂ ਤੇ ਕਹਿੰਦੇ ਪ੍ਰਮਾਤਮਾ ਹਰ ਇੱਕ ਨੂੰ ਦੇਵੇ, ਕਿਉਂ ਗੋਪੀ ਸ਼ਾਹ? ਹਾਂਜੀ, ਹਾਂਜੀ। ਆਪਣੇ 'ਚ ਇਹੋ ਜਿਹੀ ਗੱਲਬਾਤ ਹੈ ਨਹੀਂ ਗੀ ਵੀ ਕਿਸੇ ਦੀ ਚੀਜ਼ ਵੱਲ ਵੇਖ ਕੇ ਬੰਦਾ ਕੋਈ ਕਰਦਾ ਜੋ ਤਰ੍ਹਾਂ ਕਰਦਾ, ਉਹ ਸਾਡੇ 'ਚ ਉਹ ਗੱਲਾਂ ਹੈ ਨਹੀਂ ਗੀਆਂ, ਠੀਕ ਨਹੀਂ? ਅਸੀਂ ਆਹਨੇ ਪ੍ਰਮਾਤਮਾ ਹਰ ਇੱਕ ਨੂੰ ਦੇਵੇ ਤੇ ਦੇਵੇ ਆਪਣਾ ਹੀ।
ਹਾਂਜੀ। ਕਿਸੇ ਕੋਲ ਮੰਗਣ ਦੀ
ਬਹੁਤ ਜ਼ਿਆਦਾ ਵਾ। ਹੈਂ?
ਹੁਣ ਮੈਂ ਕਰਾ ਕੀ ਪਤਾ ਸੋਇਆ ਜਾਣਾ।
ਇਹਦੇ ਉੱਤੇ ਸਬਜ਼ੀ।
ਇਹਦੇ ਉੱਤੇ ਪਾ ਦੀ ਦੂਜਾ ਗੱਦਾ।
ਹਾਂ, ਬੁਲਟ ਦੇ ਉੱਤੇ ਸਬਜ਼ੀ। ਤੇ ਜਾਂ ਬੁਲਟ ਨੂੰ ਅੰਦਰ ਲੈ ਕੇ ਬੈੱਡ ਲਾ ਕੇ।
ਆਹੋ।
ਠੀਕ ਆ ਨਾ? ਠੀਕ ਆ। ਆਹੋ।
ਨਹੀਂ, ਬੜੀ ਵਧੀਆ ਸਵਾਰੀ ਹੈ ਜੀ ਇਹਦੀ।
ਕਾਫੀ ਵਧੀਆ।
ਹਾਂਜੀ, ਬਹੁਤ ਸੋਹਣਾ।
ਚੱਲਿਆ ਵੀ ਸਾਰਾ ਮੇਰੇ ਹਿਸਾਬ ਨਾਲ
ਮੀਟਰ ਚੱਲਦਾ।
58,000 ਹੈ ਨਾ?
ਓਰੀਜਨਲ ਚੱਲਿਆ 57,000।
ਹਾਂ, 57,000।
57,000 ਓਰੀਜਨਲ ਚੱਲਿਆ।
ਹਾਂ।
ਕਿਉਂਕਿ ਮੀਟਰ ਦੀ ਸੂਈ ਏਦਾਂ ਘੁੰਮਦੀ ਇਹਦੀ ਪੂਰੀ।
ਨਹੀਂ ਘੁੰਮਦੀ, ਠੀਕ ਆ ਪੂਰਾ।
ਹਾਂ।
ਨਹੀਂ, ਠੀਕ ਆ ਯਾਰ।
ਤੇ ਚਲੋ ਠੀਕ ਆ ਜੀ ਫਿਰ।
ਹਾਂਜੀ, ਤੇ ਬਹੁਤ ਬਹੁਤ ਖੁਸ਼ੀ ਅੱਜ, ਸਭ ਤੋਂ ਵੱਡੀ ਗੱਲ ਤੇ ਇਹ ਹੈ।
ਸਾਰੇ ਭੈਣ ਭਰਾਵਾਂ ਦੇ ਪਿਆਰ ਦੇ ਸਦਕੇ ਹੀ ਮਿਲਿਆ ਵਾ।
ਸਦਕੇ, ਵਾਕਿਆ ਸਹੀ।
ਹਾਂਜੀ, ਹਾਂਜੀ।
ਤੇ ਸਾਰੇ ਜਣੇ ਇੰਨਾ ਪਿਆਰ ਕਰਦੇ, ਇੰਨੀਆਂ ਦੁਆਵਾਂ ਦਿੰਦੇ ਮੇਰੇ ਭੈਣ ਭਰਾ। ਤੇ ਉਹਦੇ ਕਰਕੇ ਸਭ ਕੁਝ ਮਿਲਦਾ ਵਾ ਨਾ।
ਵੇਖੋ ਜੀ, ਸਾਡਾ ਇਹ ਦੁਨੀਆ ਤੇ ਕੱਖ ਨਹੀਂ, ਜੋ ਕੁ ਹੈਗਾ ਪ੍ਰਮਾਤਮਾ ਜੀ।
ਹਾਂਜੀ, ਹਾਂਜੀ।
ਠੀਕ ਨਹੀਂ? ਤੇ ਬਾਬੇ ਨਾਨਕ ਨੇ ਦਿੱਤਾ ਜੀ।
ਹਾਂ।
ਠੀਕ ਜੀ। ਤੇ ਚਲੋ ਇਹ ਆ ਵੀ ਅਸੀਂ ਤੇ ਕਹਿੰਦੇ ਸਰਬੱਤ ਦਾ ਭਲਾ ਮੰਗਣਾ ਚਾਹੀਦਾ, ਪਰਮਾਤਮਾ ਹਰ ਇੱਕ ਨੂੰ ਇੱਕ ਦੀ ਬਜਾਏ ਦੋ ਦੋ ਦੇਵੇ। ਕਿਉਂ ਜੀ? ਹਾਂ। ਇਹ ਨਹੀਂ ਵੀ ਸਾਡੇ ਕੋਲ ਚੀਜ਼ ਆ ਤੇ ਇਹ ਕਿਸੇ ਦੇ ਵੀ ਪਤਾ ਕਰੀ, ਨਹੀਂ, ਤੇ ਕਹਿੰਦੇ ਮਾਲਕ ਤੋਂ ਇਹਦੇ ਤੋਂ ਵੱਡੀ ਕੋਈ ਚੀਜ਼ ਦੇਵੇ ਦੂਜੇ ਨੂੰ। ਹਾਂ।
ਸਾਰਿਆਂ ਨੂੰ ਦਵੇ ਤੇ ਸਰਬੱਤ ਦਾ ਭਲਾ ਕਰੀਂ ਮਾਲਕਾ।
ਬਿਲਕੁਲ, ਬਿਲਕੁਲ ਸਹੀ ਗੱਲ ਹੈ।
ਮੇਰੇ ਭੈਣ ਭਰਾ ਵੀ ਸਾਰੇ ਹੱਸਦੇ ਵਸਦੇ ਰਹਿਣ।
ਹਾਂਜੀ, ਹਾਂਜੀ।
ਤੇ ਚਲੋ ਠੀਕ ਆ ਜੀ ਫਿਰ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ।